ਚਰਚਾ ਸੀ ਕਿ ਬਾਠ ਦਾ ਇਹ ਪਿੰਡ ਆ, ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ, ਸਾਰਿਆਂ ਦੇ ਲੱਗੇ ਦਿਖ ਰਹੇ ਨੇ।
ਵੀ ਬੋਲਿਆ ਪਿੰਡਾਂ 'ਚ ਹੁੰਦੇ ਹੀ ਨੇ ਲੋਕ, ਠੀਕ ਆ। ਚੰਗੀ ਵਿਚਾਰ ਵਾਲੇ ਤਾਂ ਬਾਠ ਨਾਲ ਨੇ, ਜਿਹੜਾ ਕੋਈ ਪਿੰਡ ਦੇ ਬਾਰੇ ਚੰਗਾ ਨਹੀਂ ਸੋਚਣ ਵਾਲਾ, ਨਾ ਕਦੇ ਉਹਨਾਂ ਤੋਂ ਚੰਗਾ ਕੰਮ ਹੋਇਆ ਤੇ ਨਾ ਹੋਵੇ।
ਇੱਕ ਚਰਚਾ ਚੱਲੀ ਸੀਗੀ ਕਿ ਪਿੰਡ ਦੇ ਵਿੱਚ ਹੋਰ ਬੂਥ ਨਾ ਲਾਇਆ ਜਾਵੇ, ਪਾਰਟੀ ਕੀਤੀ ਗਈਆਂ ਸੀ ਬੇਨਤੀਆਂ।
ਸਾਰੇ ਲੱਗੇ, ਸਾਰੀਆਂ ਪਾਰਟੀਆਂ ਦੇ ਲੱਗੇ ਹੋਏ ਨੇ, ਸਾਰੇ ਪਾਰਟੀਆਂ ਦੇ ਲੱਗੇ ਹੋਏ ਨੇ। ਲਗਭਗ 2000 vote ਪਊਗੀ, ਜਿਹਦੇ ਚੋਂ 50% ਤੋਂ ਉੱਪਰ ਝਾੜੂ ਨੂੰ vote ਪਊ।
ਜਿਹੜੀਆਂ ਸਾਰੀਆਂ ਪਾਰਟੀਆਂ ਨੇ, ਕਾਂਗਰਸੀ, ਅਕਾਲੀ, ਕੋਈ ਵੀ ਹੈ, ਉਹ ਗੁਰਦੀਪ ਸਿੰਘ ਕੰਨੀ। ਅਸੀਂ ਬਿਲਕੁਲ ਅਕਾਲੀ ਹਾਂ, ਬਿਲਕੁਲ ਡਟ ਕੇ vote ਬਾਠ ਸਾਹਿਬ ਨੂੰ ਪਾ ਰਹੇ ਹਾਂ।
ਜਿਹੜਾ ਕੱਟੂ ਪਿੰਡ ਗੁਰਦੀਪ ਬਾਠ ਦਾ ਪਿੰਡ ਆ ਕਹਿੰਦੇ ਹੈਗਾ ਜੀ?
ਹਾਂ, ਪਿੰਡ ਦਾ ਹੈਗਾ ਜੀ ਕੱਟੂ।
ਪਰ ਉਹ ਰਹਿੰਦਾ ਨਹੀਂ ਉੱਥੇ।
ਹਾਂ, ਉਹ barnala ਰਹਿੰਦਾ ਜੀ।
ਉਹ ਇੱਥੇ ਰਹਿੰਦਾ ਨਹੀਂ,
ਬਜ਼ੁਰਗ ਬੈਠੇ ਨੇ।
ਬੇਨਤੀ ਵਗੈਰਾ ਕੀਤੀ ਗਈ ਸੀਗੀ ਕਿ ਪਿੰਡ ਦਾ ਮੁੰਡਾ ਨਾ ਬੂਥ ਲਾਵੇ।
ਕਰਿਆ ਸੀ ਵੀ ਭਾਈ ਆਪਾਂ ਇਹਦਾ ਪਿੰਡ ਦਾ ਮੁੰਡਾ, ਆਪਣੇ ਪਿੰਡ ਦਾ, ਆਪਣੇ ਪਿੰਡ ਦਾ ਹੀ ਨਾਂ ਉੱਚਾ ਹੋਊ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅੱਜ barnala ਵਿਖੇ jimni chone ਹੋ ਰਹੀਆਂ ਨੇ, ਜਿਹੜੀ ਪੋਲਿੰਗ ਹੈ, ਵੋਟਾਂ ਪੈ ਰਹੀਆਂ ਨੇ। ਤਾਂ ਅਸੀਂ ਇਸ ਵਕਤ ਖੜੇ ਹਾਂ barnala ਦੇ ਪਿੰਡ ਕੱਟੂ ਵਿਖੇ। ਕੱਟੂ ਪਿੰਡ ਬਹੁਤ ਚਰਚਾ ਦੇ ਵਿੱਚ ਆ। ਕਾਰਨ ਉਹਦਾ ਇਹ ਹੈ ਕਿਉਂਕਿ ਇੱਥੋਂ ਦਾ ਇੱਕ ਨੌਜਵਾਨ ਵੀ ਇੱਥੋਂ ਦਾ ਉਮੀਦਵਾਰ ਹੈ, ਜੋ ਹੈ ਗੁਰਦੀਪ ਬਾਠ। ਉਹਦੇ ਨਾਲ ਹੀ ਸਾਰੀਆਂ ਪਾਰਟੀਆਂ ਇੱਥੇ ਚਰਚਾ ਇੱਕ ਇਹ ਸੀਗੀ ਕਿ ਗੁਰਦੀਪ ਬਾਠ ਦਾ ਇਹ ਪਿੰਡ ਆ ਕੱਟੂ, ਤਾਂ ਕੱਟੂ ਪਿੰਡ ਦੇ ਵਿੱਚ ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ। ਪਰ ਤਸਵੀਰ ਦਿਖਾਉਂਦੇ ਆ, ਮੇਰੇ ਪਿੱਛੇ ਦੇਖ ਰਹੇ ਹੋ ਕਿ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਬੂਥ ਲੱਗੇ ਹੋਏ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਕਾਂਗਰਸ ਹੋਵੇ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ, ਇਹ ਪਿੰਡ ਕੱਟੂ ਹੈ ਜਿਹੜਾ ਕਿ barnala ਹਲਕਾ ਦਾ ਪਿੰਡ ਆ। ਬੜੀ ਚਰਚਾ ਸੀਗੀ ਕਿ ਗੁਰਦੀਪ ਬਾਠ ਇਸ ਪਿੰਡ ਦਾ ਨੌਜਵਾਨ ਆ, ਤਾਂ ਹੋਰ ਕਿਸੇ ਪਾਰਟੀ ਦਾ ਜਾਂ ਕਿਸੇ ਉਮੀਦਵਾਰ ਦਾ ਇੱਥੇ ਬੂਥ ਨਾ ਲਾਇਆ ਜਾਵੇ। ਪਰ ਕਿਤੇ ਨਾ ਕਿਤੇ ਲੱਗਦਾ ਕਿ ਮੰਨੀ ਨਹੀਂ ਗਈ ਕਿਸੇ ਦੀ, ਸਾਰੀਆਂ ਹੀ ਪਾਰਟੀਆਂ ਦੇ ਇੱਥੇ ਬੂਥ ਲੱਗੇ ਹੋਏ ਨੇ। ਗੱਲਬਾਤ ਕਰਦੇ ਹਾਂ ਜਿਹੜੇ ਸਮਰਥਕ ਨੇ ਗੁਰਦੀਪ ਬਾਠ ਦੇ, ਉਹਨਾਂ ਦੇ ਨਾਲ ਵੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਹੈ ਜੀ।
ਕੀ ਮਾਹੌਲ ਆ, ਵਧੀਆ ਚੱਲ ਰਿਹਾ ਸਾਰਾ ਕੁਝ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕੀ ਲੱਗ ਰਿਹਾ ਫਿਰ,
ਬਾਠ ਜਾਂਦਾ ਬਾਈ ਕੱਟੂ ਦਾ ਪੱਕਾ ਜੀ।
ਜਿੱਤਦਾ?
ਕੁਝ ਵੋਟਾਂ ਹੀ ਨਿਕਲਣਗੀਆਂ, ਬਾਕੀ ਕੁਛ ਕੁ ਹੀ ਨਿਕਲਣਗੀਆਂ, ਸਾਰੀ ਪੱਕੀ vote ਹੀ ਹੈ।
ਅੱਛਾ, ਕੁਛ ਕੁ ਨਿਕਲਣਗੀਆਂ। ਪੱਕੀ vote ਆ।
ਤੁਸੀਂ ਦੇਖ ਹੀ ਲਿਆ ਇੱਕ ਦਿਨ ਇਕੱਠ ਬਾਠ ਦਾ।
ਪਿੰਡ ਦੀ ਕਿੰਨੀ ਕੁ vote ਆ ਆਪਣੇ ਦੀ?
ਪਿੰਡ ਦੀ ਹੈਗੀ ਬਾਈ ਜੀ।
vote 33-3400 ਆ, vote 33-3400 ਆ, 24-2500 2400 vote ਉਹ ਹੋਊ, ਜਿਹਦੇ ਵਿੱਚੋਂ, ਹਾਂਜੀ, ਜਿਹਦੇ ਵਿੱਚੋਂ 2000 2200 ਦੇ ਲਗਭਗ ਇਕੱਲੇ ਬਾਠ ਨੂੰ ਹੋਊ ਇੱਥੋਂ।
ਹਾਂਜੀ, ਪੋਲ ਹੁੰਦੀ ਹੈ, ਇਕੱਲੇ ਬਾਠ ਨੂੰ ਜਾਊਗੀ।
ਹਾਂਜੀ
ਅੱਛਾ, ਇੱਕ ਚਰਚਾ ਸੀ ਕਿ ਬਾਠ ਦਾ ਇਹ ਪਿੰਡ ਆ, ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ, ਸਾਰਿਆਂ ਦੇ ਲੱਗੇ ਦਿਖ ਰਹੇ ਨੇ।
ਵੀਰੇ, ਯਾਰ ਇਹ ਤਾਂ ਪੰਜੇ ਉਂਗਲਾਂ ਵੀ ਨਹੀਂ ਇੱਕ ਹੈਗੀਆਂ। ਸਭ ਤੋਂ ਵਧੀਆ ਬੰਦੇ ਨੂੰ ਦੇਖ ਲਓ, ਕੋਈ ਇਹਦਾ ਆਪਦਾ ਤਾਂ ਨਹੀਂ ਪਾਰਟੀ ਦਾ ਕੋਈ ਬੰਦਾ ਗਲਤ ਬੋਲਿਆ। ਪਿੰਡਾਂ 'ਚ ਹੁੰਦੇ ਹੀ ਨੇ ਲੋਕ, ਠੀਕ ਆ। ਚੰਗੀ ਵਿਚਾਰ ਵਾਲੇ ਤਾਂ ਬਾਠ ਨਾਲ ਨੇ, ਜਿਹੜਾ ਕੋਈ ਪਿੰਡ ਦੇ ਬਾਰੇ ਚੰਗਾ ਨਹੀਂ ਸੋਚਣ ਵਾਲਾ, ਨਾ ਕਦੇ ਉਹਨਾਂ ਤੋਂ ਚੰਗਾ ਕੰਮ ਹੋਇਆ ਤੇ ਨਾ ਹੋਵੇ। ਆਹ ਬਜ਼ੁਰਗ ਬੈਠੇ ਨੇ।
ਬੇਨਤੀ ਵਗੈਰਾ ਕੀਤੀ ਗਈ ਸੀਗੀ ਕਿ ਪਿੰਡ ਦਾ ਮੁੰਡਾ ਨਾ ਬੂਥ ਲਾਵੇ।
ਹਾਂ, ਕਰਿਆ ਸੀ ਵੀ ਭਾਈ ਆਪਾਂ ਇਹਦਾ ਪਿੰਡ ਦਾ ਮੁੰਡਾ, ਆਪਣੇ ਪਿੰਡ ਦਾ, ਆਪਣੇ ਪਿੰਡ ਦਾ ਹੀ ਨਾਂ ਉੱਚਾ ਹੋਊ। ਪਿੰਡ ਕੱਟੂ ਸਾਡਾ ਪਹਿਲਾਂ ਵੀ ਬਹੁਤ ਵਧੀਆ ਮਸ਼ਹੂਰ ਆ, ਹੁਣ ਹੋਰ ਵੀ ਪਰਮਾਤਮਾ ਬਾਬਾ ਨਾਨਕ ਮਿਹਰ ਕਰੂਗਾ ਜੀ।
ਹਾਂਜੀ, ਸਾਰੇ ਪਿੰਡਾਂ ਦੇ ਵਿੱਚ, ਇਕੱਲਾ ਕੱਟੂ ਨਹੀਂ ਜੀ, ਜਿੰਨੇ ਬਰਨਾਲੇ ਹਲਕੇ ਦੇ ਪਿੰਡ ਨੇ ਸਭ ਦੇ ਵਿੱਚ ਬਹੁਤ ਵਧੀਆ ਸੀ। ਪਿੰਡਾਂ ਦੇ ਵਿੱਚ ਜਾਂਦੇ ਰਿਹਾ, ਬਹੁਤ ਵਧੀਆ ਨੂੰ ਉਹ ਕਰਦਾ।
ਤੁਸੀਂ ਪਹਿਲਾਂ ਮਤਲਬ ਆਮ ਆਦਮੀ ਪਾਰਟੀ ਨਾਲ ਜੁੜੇ ਹੁੰਦੇ ਸੀ ਤੁਸੀਂ ਸਾਰੇ?
ਨਹੀਂ ਜੀ, ਅਸੀਂ ਗੁਰਦੀਪ ਕਰਕੇ ਜੁੜਿਆ।
ਠੀਕ ਹੈ।
ਇਹ ਬਾਠ ਕਰਕੇ ਜੁੜੇ ਵੇ ਆਂ ਜੀ, ਕਿਉਂ ਇਹਨੂੰ ਕੋਈ ਪਾਰਟੀ ਦਾ ਮਤਲਬ ਨਹੀਂ, ਚਾਹੇ ਕੋਈ ਅਕਾਲੀ ਵਗ ਜੇ, ਕੋਈ ਕਾਂਗਰਸੀ ਵਗ ਜੇ, ਹਰੇਕ ਦਾ ਕੰਮ ਕਰਦਾ ਸੀ। ਅਸੀਂ ਆਮ ਆਦਮੀ ਨਾਲ ਨਹੀਂ ਸੀ, ਪਰ ਇਹ ਕੰਮ ਇਹਨੇ ਕੋਈ ਪਾਰਟੀ ਦੇਖੀ ਨਹੀਂ, ਚਾਹੇ ਕਾਂਗਰਸੀ ਵਗ ਗਿਆ, ਅਕਾਲੀ ਵਗ ਗਿਆ, ਹਰੇਕ ਦਾ ਕੰਮ ਕਰਦਾ ਸੀ। ਤਾਂ ਇਹਦੇ ਨੇਚਰ ਨੂੰ ਜੁੜਿਆ ਤੇ ਬਹੁਤ ਵਧੀਆ ਬੰਦਾ ਤੇ ਇਮਾਨਦਾਰ ਬੰਦਾ ਕਰਕੇ ਜੁੜਿਆ ਇਹਦੇ ਨਾਲ।
ਅਸੀਂ ਸਾਰੀਆਂ ਪਾਰਟੀਆਂ ਇੱਥੇ ਆ ਗਈਆਂ, ਕਿਹੜੀਆਂ ਸਾਰੀਆਂ ਪਾਰਟੀਆਂ ਨੇ, ਕਾਂਗਰਸੀ ਅਕਾਲੀ ਕੋਈ ਵੀ ਹੈ, ਉਹ ਗੁਰਦੀਪ ਸਿੰਘ ਕੰਨੀ ਨੇ।
ਠੀਕ ਹੈ, ਇੱਥੇ ਆ ਗਏ ਹੋ?
ਇੱਥੇ ਆ ਗਏ ਸਰ। ਅਸੀਂ ਬਿਲਕੁਲ ਅਕਾਲੀ ਹਾਂ, ਬਿਲਕੁਲ ਡਟ ਕੇ vote ਬਾਠ ਸਾਹਿਬ ਨੂੰ ਪਾ ਰਹੇ ਹਾਂ, ਨਾਲੇ ਪਵਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ।
ਤਾਂ ਲਗਾਤਾਰ ਗੱਲਬਾਤ ਕਰ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ। ਉਹਨਾਂ ਦਾ ਕਹਿਣਾ ਕਿ ਜਿਹੜੀ ਲੋਕਾਂ ਨੂੰ ਬੇਨਤੀ ਕੀਤੀ ਗਈ ਸੀਗੀ ਕਿ ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ, ਪਰ ਉਸ ਦੇ ਬਾਵਜੂਦ ਜਿਹੜੇ ਬੂਥ ਦੇਖ ਰਹੇ ਹੋ, ਆਮ ਆਦਮੀ ਪਾਰਟੀ ਦਾ ਬੂਥ ਵੀ ਆ। ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕੀ ਮਾਹੌਲ ਹੈ, ਕੌਣ ਅੱਗੇ ਪਿੱਛੇ ਲੱਗ ਰਿਹਾ, ਕਿਉਂਕਿ ਪਿੰਡ ਗੁਰਦੀਪ ਬਾਠ ਦਾ ਤਾਂ ਇੱਥੇ ਜਾਣਨਾ ਜ਼ਰੂਰੀ ਹੈ, ਕਿਉਂਕਿ ਉਹ ਵੀ ਇੱਕ ਉਮੀਦਵਾਰ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਕੀ ਮਾਹੌਲ ਹੈ ਜੀ?
ਵਧੀਆ ਚੱਲਦਾ ਜੀ ਮਾਹੌਲ।
ਵਧੀਆ ਮਾਹੌਲ ਹੈ।
ਹਾਂ ਜੀ, ਹਾਂ ਜੀ, ਹਾਂ। ਪਾਰਟੀ ਦੇ ਹਿਸਾਬ ਨਾਲ ਜਿਹੜੇ ਬੰਦੇ ਸਮਝਦਾਰ ਨੇ ਜੀ, ਪਾਰਟੀ ਦੇ ਬੰਦੇ ਨੂੰ vote ਪਾਉਣਗੇ ਝਾੜੂ ਨੂੰ ਜੀ।
ਝਾੜੂ ਨੂੰ ਪਾਉਣਗੇ?
ਹਾਂ ਜੀ, ਝਾੜੂ ਨੂੰ ਪਾਉਣਗੇ।
ਜਿਵੇਂ ਕਹਿੰਦੇ ਆ ਕਿ ਜਿਹੜਾ ਇਲਾਕਾ ਇਹ Barnala ਸੰਗਰੂਰ, ਇਹ ਝਾੜੂ ਦਾ ਇਲਾਕਾ, ਉਵੇਂ ਹੀ ਹਾਲੇ ਵੀ ਕਿ ਹਟ ਗਿਆ?
ਹਾਂ ਜੀ ਹਾਂ, ਉਵੇਂ ਹੀ ਹੈ ਜੀ ਹਜੇ।
ਉਵੇਂ ਹੀ ਹੈ।
ਹਾਂ, ਸਾਡਾ ਵਿਕਾਸ ਬਹੁਤ ਹੁੰਦੇ ਨੇ, ਕੰਮ ਬਹੁਤ ਹੁੰਦੇ ਨੇ, ਉਵੇਂ ਹੀ ਹੈ ਜੀ।
ਅੱਛਾ, ਇੱਕ ਹੋਰ ਚਰਚਾ ਸੀਗੀ ਕਿ ਜਿਹੜਾ ਕੱਟੂ ਪਿੰਡ ਗੁਰਦੀਪ ਬਾਠ ਦਾ ਪਿੰਡ ਆ ਕਹਿੰਦੇ, ਹੈਗਾ ਜੀ?
ਹਾਂ, ਪਿੰਡ ਦਾ ਹੈਗਾ ਜੀ ਕੱਟੂ।
ਪਰ ਉਹ ਰਹਿੰਦਾ ਨਹੀਂ ਉੱਥੇ।
ਹਾਂ।
ਉਹ ਇੱਥੇ ਰਹਿੰਦਾ ਉਹ ਬਰਨਾਲੇ ਹੀ ਰਹਿੰਦਾ ਸ਼ੁਰੂ ਤੋਂ।
ਉਹ ਬਰਨਾਲੇ ਰਹਿੰਦਾ ਜੀ। ਹਾਂਜੀ।
ਜ਼ਮੀਨ ਤੇ ਉਹਦਾ ਘਰ ਇੱਥੇ ਹੈਗਾ, ਪਰ ਉਹਦੀ ਰਿਹਾਇਸ਼ ਹੈ ਜਿਹੜੀ ਉਹ ਬਰਨਾਲੇ ਹੈ।
ਠੀਕ ਹੈ। ਇੱਕ ਚਰਚਾ ਚੱਲੀ ਸੀਗੀ ਕਿ ਪਿੰਡ ਦੇ ਵਿੱਚ ਹੋਰ ਬੂਥ ਨਾ ਲਾਇਆ ਜਾਵੇ, ਪਰ ਕੀਤੀ ਗਈਆਂ ਸੀ ਬੇਨਤੀਆਂ?
ਲੱਗੇ ਨੇ ਜੀ।
ਸਾਰੇ ਲੱਗੇ, ਸਾਰੀਆਂ ਪਾਰਟੀਆਂ ਦੇ ਲੱਗੇ ਹੋਏ ਨੇ, ਸਾਰੇ ਪਾਰਟੀਆਂ ਦੇ ਲੱਗੇ ਹੋਏ ਨੇ। ਲਗਭਗ 2000 vote ਪਊਗੀ, ਜਿਹਦੇ ਚੋਂ 50% ਤੋਂ ਉੱਪਰ ਝਾੜੂ ਨੂੰ vote ਪਊਗੀ।
ਝਾੜੂ ਨੂੰ ਪਊ। ਪਹਿਲਾਂ ਤੋਂ ਪੈਂਦੀ ਹੈ ਇੰਨੀ?
ਪਹਿਲਾਂ ਤੋਂ ਵੱਧ ਪੈਂਦੀ ਹੈ ਜੀ, ਐਤਕੀ ਥੋੜਾ ਜਿਹਾ ਅਸਰ ਪਿੰਡ ਦਾ ਹੋਈ ਜਾਂਦਾ।
ਥੋੜਾ ਜਿਹਾ ਅਸਰ ਹੋ ਜਾਣਾ।
ਹਾਂ, ਬਾਹਲਾ ਨਹੀਂ ਪੈਂਦਾ।
ਠੀਕ ਹੈ ਜੀ।
ਬਾਹਲਾ ਅਸਰ ਨਹੀਂ ਹੁੰਦਾ।
ਠੀਕ ਹੈ, ਧੰਨਵਾਦ। ਤਾਂ ਲਗਾਤਾਰ ਗੱਲਬਾਤ ਕਰ ਰਹੇ ਹਾਂ, ਪਿੰਡ ਕੱਟੂ ਦੀਆਂ ਤਸਵੀਰਾਂ ਨੇ। ਉਹਨਾਂ ਦਾ ਕਹਿਣਾ ਕਿ ਜਿਹੜੀ ਹਰ ਇੱਕ ਪਾਰਟੀ ਦਾ ਇੱਥੇ ਬੂਥ ਲੱਗਿਆ ਹੋਇਆ। ਵੱਡੀ ਚਰਚਾ ਤਾਂ ਸੀ ਕਿਉਂਕਿ ਜਿਹੜਾ ਗੁਰਦੀਪ ਬਾਠ ਦਾ ਪਿੰਡ ਕੱਟੂ ਆ, ਤਾਂ ਕੱਟੂ ਦੇ ਪਿੰਡ ਵਾਸੀਆਂ ਦੇ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ ਕਿਹਾ ਗਿਆ ਸੀਗਾ ਕਿ ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ, ਪਰ ਸਾਰੀਆਂ ਪਾਰਟੀਆਂ ਦੇ ਇੱਥੇ ਬੂਥ ਆ। ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਅੱਗੇ ਬੀਜੇਪੀ ਦਾ ਜਿਹੜਾ ਬੂਥ ਹੈ ਉਹ ਵੀ ਲੱਗਿਆ ਹੋਇਆ, ਬੀਜੇਪੀ ਦਾ ਵੀ ਇੱਥੇ ਅਸਰ ਦੇਖਣ ਨੂੰ ਮਿਲ ਰਿਹਾ। ਗੱਲਬਾਤ ਉਹਨਾਂ ਦੇ ਨਾਲ ਵੀ ਕਰ ਲੈਂਦੇ ਆ। ਇਹ ਬੂਥ ਹੈ ਬੀਜੇਪੀ ਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਸਰ।
ਕੀ ਮਾਹੌਲ ਚੱਲ ਰਿਹਾ?
ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਚੱਲ ਰਿਹਾ ਜੀ।
ਬੀਜੇਪੀ ਦਾ ਕੀ ਮਾਹੌਲ ਹੈ ਪਿੰਡ 'ਚ?
ਨਾ, ਬਹੁਤ ਵਧੀਆ ਜੀ।
ਵਧੀਆ।
ਅਸੀਂ ਹਾਂਜੀ ਹਾਂਜੀ, ਸਾਰਾ ਨਗਰ ਵਿੱਚ ਬਹੁਤ ਵਧੀਆ ਪਿਆਰ ਮੁਹੱਬਤ ਹੈ ਜੀ, ਸਾਰੇ ਪਿਆਰ ਨਾਲ ਚੱਲ ਰਹੇ ਆ ਜੀ। ਕੋਈ ਸਾਡੇ ਐਸਾ ਕੋਈ ਗਲਤ ਪ੍ਰੋਗਰਾਮ ਨਹੀਂ ਜੀ।
ਸਾਰੇ ਮਤਲਬ ਮਿਲ ਜੁਲ ਕੇ ਰਹਿੰਦੇ?
ਹਾਂ, ਮਿਲ ਜੁਲ ਕੇ ਹੈ ਜੀ, ਨਗਰ ਦੇ ਵਿੱਚ ਪਿਆਰ ਹੈ, ਬਹੁਤ ਮੁਹੱਬਤ ਹੈ ਜੀ, ਰਲ ਮਿਲ ਕੇ ਇਸ ਤਰ੍ਹਾਂ ਜੀ ਚੱਲ ਰਿਹਾ ਜੀ। ਬਹੁਤ ਵਧੀਆ ਪ੍ਰੋਗਰਾਮ ਹੈ ਢਿੱਲੋਂ ਸਾਹਿਬ ਦਾ ਜੀ।
ਬਹੁਤ ਵਧੀਆ ਚੱਲ ਰਿਹਾ।
ਜੀ, ਠੀਕ ਹੈ ਜੀ।
ਹਾਂਜੀ, thank you, ਧੰਨਵਾਦ।
ਤਾਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਜਿਹੜਾ ਪਿੰਡ ਦੇ ਵਿੱਚ ਮਾਹੌਲ ਹੈ ਉਹ ਵਧੀਆ ਚੱਲਦਾ, ਸਾਰੇ ਰਲ ਮਿਲ ਕੇ ਰਹਿੰਦੇ ਨੇ। ਤਾਂ ਅੱਗੇ ਆ ਜਾਓ। ਤਾਂ ਤਸਵੀਰਾਂ ਦਿਖਾਉਂਦੇ ਆ, ਲਗਾਤਾਰ ਦਿਖਾਉਂਦੇ ਰਵਾਂਗੇ ਹੋਰ ਵੀ ਪਿੰਡਾਂ ਦੇ ਵਿੱਚ ਜਾ ਕੇ। Barnala ਹਲਕਾ ਦੇ ਵਿੱਚ ਅੱਜ Barnala ਹਲਕੇ ਤਸਵੀਰ ਦਿਖਾਉਂਦੇ ਰਵਾਂਗੇ। ਅਸੀਂ ਪਹੁੰਚੇ ਸੀ ਪਿੰਡ ਕੱਟੂ ਦੇ ਵਿੱਚ। ਕੱਟੂ ਪਿੰਡ ਦੀ ਚਰਚਾ ਤੁਹਾਨੂੰ ਫੇਰ ਦੱਸ ਦਈਏ ਕਿ ਕੱਟੂ ਪਿੰਡ ਆ ਜਿਹੜਾ Barnala ਤੋਂ ਉਮੀਦਵਾਰ ਨੇ ਗੁਰਦੀਪ ਬਾਠ, ਉਹਨਾਂ ਦਾ ਪਿੰਡ ਆ, ਪਰ ਲੋਕ ਕਹਿੰਦੇ ਆ ਕਿ ਉਹ ਪਿੰਡ ਦੇ ਵਿੱਚ ਨਹੀਂ ਰਹਿੰਦੇ, ਉਹ ਬਰਨਾਲੇ ਰਹਿੰਦੇ ਨੇ। ਤੇ ਇੱਕ ਜਿਹੜੀ ਚਰਚਾ ਸੀ ਕਿ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਬੇਨਤੀ ਕੀਤੀ ਗਈ ਲੋਕਾਂ ਨੂੰ ਕਿ ਆਪਾਂ ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਈਏ ਕਿਉਂਕਿ ਪਿੰਡ ਦਾ ਮੁੰਡਾ, ਪਰ ਇੱਥੇ ਲਗਭਗ ਹਰ ਇੱਕ ਪਾਰਟੀ ਦਾ ਬੂਥ ਲੱਗਿਆ ਹੋਇਆ, ਹਰ ਇੱਕ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਵਰਕਰ ਨੇ, ਉਹ ਬੈਠੇ ਨੇ ਤੇ ਜਿਹੜੀ ਪੋਲਿੰਗ ਹੈ, ਜਿਹੜੀ VOTING ਹੈ, ਉਹ ਚੰਗੇ ਤਰੀਕੇ ਨਾਲ ਕਹਿੰਦੇ ਹੋ ਰਹੀ ਹੈ। ਤਸਵੀਰਾਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ Lok Awaz TV। ਧੰਨਵਾਦ। Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅੱਜ Barnala ਵਿਖੇ jimni chone ਹੋ ਰਹੀਆਂ ਨੇ, ਜਿਹੜੀ ਪੋਲਿੰਗ ਹੈ, ਵੋਟਾਂ ਪੈ ਰਹੀਆਂ ਨੇ। ਤਾਂ ਅਸੀਂ ਇਸ ਵਕਤ ਖੜੇ ਹਾਂ Barnala ਦੇ ਪਿੰਡ ਕੱਟੂ ਵਿਖੇ। ਕੱਟੂ ਪਿੰਡ ਬਹੁਤ ਚਰਚਾ ਦੇ ਵਿੱਚ ਆ। ਕਾਰਨ ਉਹਦਾ ਇਹ ਹੈ ਕਿਉਂਕਿ ਇੱਥੋਂ ਦਾ ਇੱਕ ਨੌਜਵਾਨ ਵੀ ਇੱਥੋਂ ਦਾ ਉਮੀਦਵਾਰ ਹੈ, ਜੋ ਹੈ ਗੁਰਦੀਪ ਬਾਠ। ਉਹਦੇ ਨਾਲ ਹੀ ਸਾਰੀਆਂ ਪਾਰਟੀਆਂ ਇੱਥੇ ਚਰਚਾ ਇੱਕ ਇਹ ਸੀਗੀ ਕਿ ਗੁਰਦੀਪ ਬਾਠ ਦਾ ਇਹ ਪਿੰਡ ਆ ਕੱਟੂ, ਤਾਂ ਕੱਟੂ ਪਿੰਡ ਦੇ ਵਿੱਚ ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ। ਪਰ ਤਸਵੀਰ ਦਿਖਾਉਂਦੇ ਆ, ਮੇਰੇ ਪਿੱਛੇ ਦੇਖ ਰਹੇ ਹੋ ਕਿ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਬੂਥ ਲੱਗੇ ਹੋਏ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਕਾਂਗਰਸ ਹੋਵੇ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ, ਇਹ ਪਿੰਡ ਕੱਟੂ ਹੈ ਜਿਹੜਾ ਕਿ Barnala ਹਲਕਾ ਦਾ ਪਿੰਡ ਆ। ਬੜੀ ਚਰਚਾ ਸੀਗੀ ਕਿ ਗੁਰਦੀਪ ਬਾਠ ਇਸ ਪਿੰਡ ਦਾ ਨੌਜਵਾਨ ਆ, ਤਾਂ ਹੋਰ ਕਿਸੇ ਪਾਰਟੀ ਦਾ ਜਾਂ ਕਿਸੇ ਉਮੀਦਵਾਰ ਦਾ ਇੱਥੇ ਬੂਥ ਨਾ ਲਾਇਆ ਜਾਵੇ, ਪਰ ਕਿਤੇ ਨਾ ਕਿਤੇ ਲੱਗਦਾ ਕਿ ਮੰਨੀ ਨਹੀਂ ਗਈ ਕਿਸੇ ਦੀ। ਸਾਰੀਆਂ ਹੀ ਪਾਰਟੀਆਂ ਦੇ ਇੱਥੇ ਬੂਥ ਲੱਗੇ ਹੋਏ ਨੇ। ਗੱਲਬਾਤ ਕਰਦੇ ਹਾਂ ਜਿਹੜੇ ਸਮਰਥਕ ਨੇ ਗੁਰਦੀਪ ਬਾਠ ਦੇ, ਉਹਨਾਂ ਦੇ ਨਾਲ ਵੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਹੈ ਜੀ।
ਕੀ ਮਾਹੌਲ ਆ, ਵਧੀਆ ਚੱਲ ਰਿਹਾ ਸਰ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕੀ ਲੱਗ ਰਿਹਾ ਫਿਰ?
ਬਾਠ ਜਾਂਦਾ ਬਾਈ ਕੱਟੂ ਦਾ।
ਜਿੱਤਦਾ?
ਪੱਕਾ ਜੀ। ਕੁਝ ਵੋਟਾਂ ਹੀ ਨਿਕਲਣਗੀਆਂ ਬਾਕੀ।
ਅੱਛਾ, ਕੁਛ ਕੁ ਨਿਕਲਣਗੀਆਂ।
ਕੁਛ ਕੁ ਹੀ ਨਿਕਲਣਗੀਆਂ, ਸਾਰੀ ਪੱਕੀ vote ਹੀ ਹੈ। ਤੁਸੀਂ ਦੇਖ ਹੀ ਲਿਆ ਇੱਕ ਦਿਨ ਇਕੱਠ ਬਾਠ ਦਾ।
ਪਿੰਡ ਦੀ ਕਿੰਨੀ ਕੁ vote ਆਪਣੇ ਦੀ?
ਪਿੰਡ ਦੀ ਹੈਗੀ ਬਾਈ ਜੀ।
vote 33-3400 ਆ।
ਹਾਂਜੀ,
vote 33-3400 ਆ, 24-2500 2400 vote ਉਹ ਹੋਊ ਜਿਹਦੇ ਵਿੱਚੋਂ, ਹਾਂਜੀ, ਜਿਹਦੇ ਵਿੱਚੋਂ 2000 2200 ਦੇ ਲਗਭਗ ਇਕੱਲੇ ਬਾਠ ਨੂੰ ਹੋਊ ਇੱਥੋਂ।
ਇਕੱਲੇ ਬਾਠ ਨੂੰ ਜਾਊ।
ਹਾਂਜੀ।
ਅੱਛਾ, ਇੱਕ ਚਰਚਾ ਸੀ ਕਿ ਬਾਠ ਦਾ ਇਹ ਪਿੰਡ ਆ, ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ, ਸਾਰਿਆਂ ਦੇ ਲੱਗੇ ਦਿਖ ਰਹੇ ਨੇ।
ਵੀਰੇ ਯਾਰ, ਇਹ ਤਾਂ ਪੰਜੇ ਉਂਗਲਾਂ ਵੀ ਨਹੀਂ ਇੱਕ ਹੈਗੀਆਂ। ਸਭ ਤੋਂ ਵਧੀਆ ਬੰਦੇ ਨੂੰ ਦੇਖ ਲਓ, ਕੋਈ ਇਹਦਾ ਆਪਦਾ ਤਾਂ ਨਹੀਂ ਪਾਰਟੀ ਦਾ ਕੋਈ ਬੰਦਾ ਗਲਤ ਬੋਲਿਆ। ਪਿੰਡਾਂ 'ਚ ਹੁੰਦੇ ਹੀ ਨੇ ਲੋਕ, ਠੀਕ ਆ। ਚੰਗੀ ਵਿਚਾਰ ਵਾਲੇ ਤਾਂ ਬਾਠ ਨਾਲ ਨੇ। ਜਿਹੜਾ ਕੋਈ ਪਿੰਡ ਦੇ ਬਾਰੇ ਚੰਗਾ ਨਹੀਂ ਸੋਚਣ ਵਾਲਾ, ਨਾ ਕਦੇ ਉਹਨਾਂ ਤੋਂ ਚੰਗਾ ਕੰਮ ਹੋਇਆ ਤੇ ਨਾ ਹੋਵੇ।
ਆਹ ਬਜ਼ੁਰਗ ਬੈਠੇ ਨੇ।
ਕੀਤੀ ਗਈ ਸੀਗੀ ਕਿ ਪਿੰਡ ਦਾ ਮੁੰਡਾ ਨਾ ਬੂਥ
ਕਰਿਆ ਸੀ ਵੀ ਭਾਈ ਆਪਾਂ ਇਹਦਾ ਪਿੰਡ ਦਾ ਮੁੰਡਾ, ਆਪਣੇ ਪਿੰਡ ਦਾ, ਆਪਣੇ ਪਿੰਡ ਦਾ ਹੀ ਨਾਂ ਉੱਚਾ ਹੋਊ। ਪਿੰਡ ਕੱਟੂ ਸਾਡਾ ਪਹਿਲਾਂ ਵੀ ਬਹੁਤ ਵਧੀਆ ਮਸ਼ਹੂਰ ਆ, ਹੁਣ ਹੋਰ ਵੀ ਪ੍ਰਮਾਤਮਾ ਬਾਬਾ ਨਾਨਕ ਮਿਹਰ ਕਰੂਗਾ ਜੀ।
ਵੋਟਾਂ ਸਾਰੀਆਂ ਪਿੰਡਾਂ ਦੀਆਂ।
ਹਾਂਜੀ, ਸਾਰੇ ਪਿੰਡਾਂ ਦੇ ਵਿੱਚ, ਕੱਲਾ ਕੱਟੂ ਨਹੀਂ ਜੀ, ਜਿੰਨੇ ਬਰਨਾਲੇ ਹਲਕੇ ਦੇ ਪਿੰਡ ਨੇ ਸਭ ਦੇ ਵਿੱਚ ਬਹੁਤ ਵਧੀਆ ਸੀ, ਪਿੰਡਾਂ ਦੇ ਵਿੱਚ ਜਾਂਦੇ ਰਿਹਾ, ਬਹੁਤ ਵਧੀਆ ਨੂੰ ਉਹ ਕਰਦਾ।
ਤੁਸੀਂ ਪਹਿਲਾਂ ਮਤਲਬ ਆਮ ਆਦਮੀ ਪਾਰਟੀ ਨਾਲ ਜੁੜੇ ਹੁੰਦੇ ਸੀ ਤੁਸੀਂ ਸਾਰੇ?
ਨਹੀਂ ਜੀ, ਅਸੀਂ ਗੁਰਦੀਪ ਕਰਕੇ ਜੁੜਿਆ।
ਠੀਕ ਹੈ।
ਇਹ ਬਾਠ ਕਰਕੇ ਜੁੜੇ ਵੇ ਆਂ ਜੀ, ਕਿਉਂ ਇਹਨੂੰ ਕੋਈ ਪਾਰਟੀ ਦਾ ਮਤਲਬ ਨਹੀਂ, ਚਾਹੇ ਕੋਈ ਅਕਾਲੀ ਵਗ ਜੇ, ਕੋਈ ਕਾਂਗਰਸੀ ਵਗ ਜੇ, ਹਰੇਕ ਦਾ ਕੰਮ ਕਰਦਾ ਸੀ। ਅਸੀਂ ਆਮ ਆਦਮੀ ਨਾਲ ਨਹੀਂ ਸੀ, ਪਰ ਇਹ ਕੰਮ ਇਹਨੇ ਕੋਈ ਪਾਰਟੀ ਦੇਖੀ ਨਹੀਂ, ਚਾਹੇ ਕਾਂਗਰਸੀ ਵਗ ਗਿਆ, ਅਕਾਲੀ ਵਗ ਗਿਆ, ਹਰੇਕ ਦਾ ਕੰਮ ਕਰਦਾ ਸੀ। ਤਾਂ ਇਹਦੇ ਨੇਚਰ ਨੂੰ ਜੁੜਿਆ ਤੇ ਬਹੁਤ ਵਧੀਆ ਬੰਦਾ ਤੇ ਇਮਾਨਦਾਰ ਬੰਦਾ ਕਰਕੇ ਜੁੜਿਆ ਇਹਦੇ ਨਾਲ।
ਅਸੀਂ ਸਾਰੀਆਂ ਪਾਰਟੀਆਂ ਇੱਥੇ ਆ ਗਈਆਂ, ਕਿਹੜੀਆਂ ਸਾਰੀਆਂ ਪਾਰਟੀਆਂ ਨੇ, ਕਾਂਗਰਸੀ ਅਕਾਲੀ ਕੋਈ ਵੀ ਹੈ, ਉਹ ਗੁਰਦੀਪ ਸਿੰਘ ਕੰਨੀ ਨੇ।
ਠੀਕ ਹੈ, ਇੱਥੇ ਆ ਗਏ ਹੋ?
ਇੱਥੇ ਆ ਗਏ ਸਰ। ਅਸੀਂ ਬਿਲਕੁਲ ਅਕਾਲੀ ਹਾਂ, ਬਿਲਕੁਲ ਡਟ ਕੇ vote ਬਾਠ ਸਾਹਿਬ ਨੂੰ ਪਾ ਰਹੇ ਹਾਂ, ਨਾਲੇ ਪਵਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ।
ਤਾਂ ਲਗਾਤਾਰ ਗੱਲਬਾਤ ਕਰ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ। ਉਹਨਾਂ ਦਾ ਕਹਿਣਾ ਕਿ ਜਿਹੜੀ ਲੋਕਾਂ ਨੂੰ ਬੇਨਤੀ ਕੀਤੀ ਗਈ ਸੀਗੀ ਕਿ ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ, ਪਰ ਉਸ ਦੇ ਬਾਵਜੂਦ ਜਿਹੜੇ ਬੂਥ ਦੇਖ ਰਹੇ ਹੋ, ਆਮ ਆਦਮੀ ਪਾਰਟੀ ਦਾ ਬੂਥ ਵੀ ਆ। ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕੀ ਮਾਹੌਲ ਹੈ, ਕੌਣ ਅੱਗੇ ਪਿੱਛੇ ਲੱਗ ਰਿਹਾ, ਕਿਉਂਕਿ ਪਿੰਡ ਗੁਰਦੀਪ ਬਾਠ ਦਾ ਤਾਂ ਇੱਥੇ ਜਾਣਨਾ ਜ਼ਰੂਰੀ ਹੈ, ਕਿਉਂਕਿ ਉਹ ਵੀ ਇੱਕ ਉਮੀਦਵਾਰ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਕੀ ਮਾਹੌਲ ਹੈ ਜੀ?
ਵਧੀਆ ਚੱਲਦਾ ਜੀ ਮਾਹੌਲ।
ਵਧੀਆ ਮਾਹੌਲ ਹੈ।
ਹਾਂਜੀ ਹਾਂਜੀ ਹਾਂ, ਪਾਰਟੀ ਦੇ ਹਿਸਾਬ ਨਾਲ ਜਿਹੜੇ ਬੰਦੇ ਸਮਝਦਾਰ ਨੇ ਜੀ, ਪਾਰਟੀ ਦੇ ਬੰਦੇ ਨੂੰ vote ਪਾਉਣਗੇ ਝਾੜੂ ਨੂੰ ਜੀ।
ਝਾੜੂ ਨੂੰ ਪਾਉਣਗੇ?
ਹਾਂਜੀ, ਝਾੜੂ ਨੂੰ ਪਾਉਣਗੇ।
ਜਿਵੇਂ ਕਹਿੰਦੇ ਆ ਕਿ ਜਿਹੜਾ ਇਲਾਕਾ ਇਹ Barnala ਸੰਗਰੂਰ, ਇਹ ਝਾੜੂ ਦਾ ਇਲਾਕਾ, ਉਵੇਂ ਹੀ ਹਾਲੇ ਵੀ ਕਿ ਹਟ ਗਿਆ?
ਹਾਂਜੀ ਹਾਂ, ਉਵੇਂ ਹੀ ਹੈ ਜੀ ਹਜੇ।
ਉਵੇਂ ਹੀ ਹੈ।
ਹਾਂ, ਸਾਡਾ ਵਿਕਾਸ ਬਹੁਤ ਹੁੰਦੇ ਨੇ, ਕੰਮ ਬਹੁਤ ਹੁੰਦੇ ਨੇ, ਉਵੇਂ ਹੀ ਹੈ ਜੀ।
ਅੱਛਾ, ਇੱਕ ਹੋਰ ਚਰਚਾ ਸੀਗੀ ਕਿ ਜਿਹੜਾ ਕੱਟੂ ਪਿੰਡ ਗੁਰਦੀਪ ਬਾਠ ਦਾ ਪਿੰਡ ਆ ਕਹਿੰਦੇ, ਹੈਗਾ ਜੀ?
ਹਾਂ, ਪਿੰਡ ਦਾ ਹੈਗਾ ਜੀ ਕੱਟੂ।
ਪਰ ਉਹ ਰਹਿੰਦਾ ਨਹੀਂ ਉੱਥੇ।
ਹਾਂ।
ਉਹ ਇੱਥੇ ਰਹਿੰਦਾ ਨਹੀਂ, ਉਹ ਬਰਨਾਲੇ ਜੀ ਰਹਿੰਦਾ ਸ਼ੁਰੂ ਤੋਂ।
ਉਹ ਬਰਨਾਲੇ ਰਹਿੰਦਾ ਜੀ। ਹਾਂਜੀ।
ਜ਼ਮੀਨ ਤੇ ਉਹਦਾ ਘਰ ਇੱਥੇ ਹੈਗਾ, ਪਰ ਉਹਦੀ ਰਿਹਾਇਸ਼ ਹੈ ਜਿਹੜੀ ਉਹ ਬਰਨਾਲੇ ਹੈ।
ਠੀਕ ਹੈ। ਇੱਕ ਚਰਚਾ ਚੱਲੀ ਸੀਗੀ ਕਿ ਪਿੰਡ ਦੇ ਵਿੱਚ ਹੋਰ ਬੂਥ ਨਾ ਲਾਇਆ ਜਾਵੇ, ਪਰ ਕੀਤੀ ਗਈਆਂ ਸੀ ਬੇਨਤੀਆਂ?
ਲੱਗੇ ਨੇ ਜੀ,
ਸਾਰੇ ਲੱਗੇ, ਸਾਰੀਆਂ ਪਾਰਟੀਆਂ ਦੇ ਲੱਗੇ ਹੋਏ ਨੇ, ਸਾਰੇ ਪਾਰਟੀਆਂ ਦੇ ਲੱਗੇ ਹੋਏ ਨੇ। ਲਗਭਗ 2000 vote ਪਊਗੀ, ਜਿਹਦੇ ਚੋਂ 50% ਤੋਂ ਉੱਪਰ ਝਾੜੂ ਨੂੰ vote ਪਊਗੀ।
ਝਾੜੂ ਨੂੰ ਪਊ। ਪਹਿਲਾਂ ਤੋਂ ਪੈਂਦੀ ਹੈ ਇੰਨੀ?
ਪਹਿਲਾਂ ਤੋਂ ਵੱਧ ਪੈਂਦੀ ਹੈ ਜੀ, ਐਤਕੀ ਥੋੜਾ ਜਿਹਾ ਅਸਰ ਪਿੰਡ ਦਾ ਹੋਈ ਜਾਂਦਾ।
ਥੋੜਾ ਜਿਹਾ ਅਸਰ ਹੋ ਜਾਣਾ।
ਹਾਂ, ਬਾਹਲਾ ਨਹੀਂ ਪੈਂਦਾ।
ਠੀਕ ਹੈ ਜੀ।
ਬਾਹਲਾ ਅਸਰ ਨਹੀਂ ਹੁੰਦਾ।
ਠੀਕ ਹੈ, ਧੰਨਵਾਦ। ਤਾਂ ਲਗਾਤਾਰ ਗੱਲਬਾਤ ਕਰ ਰਹੇ ਹਾਂ, ਪਿੰਡ ਕੱਟੂ ਦੀਆਂ ਤਸਵੀਰਾਂ ਨੇ। ਉਹਨਾਂ ਦਾ ਕਹਿਣਾ ਕਿ ਜਿਹੜੀ ਹਰ ਇੱਕ ਪਾਰਟੀ ਦਾ ਇੱਥੇ ਬੂਥ ਲੱਗਿਆ ਹੋਇਆ। ਵੱਡੀ ਚਰਚਾ ਤਾਂ ਸੀ ਕਿਉਂਕਿ ਜਿਹੜਾ ਗੁਰਦੀਪ ਬਾਠ ਦਾ ਪਿੰਡ ਕੱਟੂ ਆ, ਤਾਂ ਕੱਟੂ ਦੇ ਪਿੰਡ ਵਾਸੀਆਂ ਦੇ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ ਕਿਹਾ ਗਿਆ ਸੀਗਾ ਕਿ ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਇਆ ਜਾਵੇ, ਪਰ ਸਾਰੀਆਂ ਪਾਰਟੀਆਂ ਦੇ ਇੱਥੇ ਬੂਥ ਆ। ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਅੱਗੇ ਬੀਜੇਪੀ ਦਾ ਜਿਹੜਾ ਬੂਥ ਹੈ ਉਹ ਵੀ ਲੱਗਿਆ ਹੋਇਆ, ਬੀਜੇਪੀ ਦਾ ਵੀ ਇੱਥੇ ਅਸਰ ਦੇਖਣ ਨੂੰ ਮਿਲ ਰਿਹਾ। ਗੱਲਬਾਤ ਉਹਨਾਂ ਦੇ ਨਾਲ ਵੀ ਕਰ ਲੈਂਦੇ ਆ। ਇਹ ਬੂਥ ਹੈ ਬੀਜੇਪੀ ਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਸਰ।
ਕੀ ਮਾਹੌਲ ਚੱਲ ਰਿਹਾ?
ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਚੱਲ ਰਿਹਾ ਜੀ।
ਬੀਜੇਪੀ ਦਾ ਕੀ ਮਾਹੌਲ ਹੈ ਪਿੰਡ 'ਚ?
ਨਾ, ਬਹੁਤ ਵਧੀਆ ਜੀ।
ਵਧੀਆ।
ਅਸੀਂ ਹਾਂਜੀ ਹਾਂਜੀ, ਸਾਰਾ ਨਗਰ ਵਿੱਚ ਬਹੁਤ ਵਧੀਆ ਪਿਆਰ ਮੁਹੱਬਤ ਹੈ ਜੀ, ਸਾਰੇ ਪਿਆਰ ਨਾਲ ਚੱਲ ਰਹੇ ਆ ਜੀ, ਕੋਈ ਸਾਡੇ ਐਸਾ ਕੋਈ ਗਲਤ ਪ੍ਰੋਗਰਾਮ ਨਹੀਂ ਜੀ।
ਸਾਰੇ ਮਤਲਬ ਮਿਲ ਜੁਲ ਕੇ ਰਹਿੰਦੇ?
ਹਾਂ, ਮਿਲ ਜੁਲ ਕੇ ਹੈ ਜੀ, ਨਗਰ ਦੇ ਵਿੱਚ ਪਿਆਰ ਹੈ, ਬਹੁਤ ਮੁਹੱਬਤ ਹੈ ਜੀ, ਰਲ ਮਿਲ ਕੇ ਇਸ ਤਰ੍ਹਾਂ ਜੀ ਚੱਲ ਰਿਹਾ ਜੀ। ਬਹੁਤ ਵਧੀਆ ਪ੍ਰੋਗਰਾਮ ਹੈ ਢਿੱਲੋਂ ਸਾਹਿਬ ਦਾ ਜੀ।
ਬਹੁਤ ਵਧੀਆ ਚੱਲ ਰਿਹਾ।
ਜੀ, ਠੀਕ ਹੈ ਜੀ।
ਹਾਂਜੀ, thank you, ਧੰਨਵਾਦ।
ਤਾਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਜਿਹੜਾ ਪਿੰਡ ਦੇ ਵਿੱਚ ਮਾਹੌਲ ਹੈ ਉਹ ਵਧੀਆ ਚੱਲਦਾ, ਸਾਰੇ ਰਲ ਮਿਲ ਕੇ ਰਹਿੰਦੇ ਨੇ। ਤਾਂ ਅੱਗੇ ਆ ਜਾਓ। ਤਾਂ ਤਸਵੀਰਾਂ ਦਿਖਾਉਂਦੇ ਆ, ਲਗਾਤਾਰ ਦਿਖਾਉਂਦੇ ਰਵਾਂਗੇ ਹੋਰ ਵੀ ਪਿੰਡਾਂ ਦੇ ਵਿੱਚ ਜਾ ਕੇ। Barnala ਹਲਕਾ ਦੇ ਵਿੱਚ ਅੱਜ Barnala ਹਲਕੇ ਤਸਵੀਰ ਦਿਖਾਉਂਦੇ ਰਵਾਂਗੇ। ਅਸੀਂ ਪਹੁੰਚੇ ਸੀ ਪਿੰਡ ਕੱਟੂ ਦੇ ਵਿੱਚ। ਕੱਟੂ ਪਿੰਡ ਦੀ ਚਰਚਾ ਤੁਹਾਨੂੰ ਫੇਰ ਦੱਸ ਦਈਏ ਕਿ ਕੱਟੂ ਪਿੰਡ ਆ ਜਿਹੜਾ Barnala ਤੋਂ ਉਮੀਦਵਾਰ ਨੇ ਗੁਰਦੀਪ ਬਾਠ, ਉਹਨਾਂ ਦਾ ਪਿੰਡ ਆ, ਪਰ ਲੋਕ ਕਹਿੰਦੇ ਆ ਕਿ ਉਹ ਪਿੰਡ ਦੇ ਵਿੱਚ ਨਹੀਂ ਰਹਿੰਦੇ, ਉਹ ਬਰਨਾਲੇ ਰਹਿੰਦੇ ਨੇ। ਤੇ ਇੱਕ ਜਿਹੜੀ ਚਰਚਾ ਸੀ ਕਿ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਬੇਨਤੀ ਕੀਤੀ ਗਈ ਲੋਕਾਂ ਨੂੰ ਕਿ ਆਪਾਂ ਕਿਸੇ ਹੋਰ ਪਾਰਟੀ ਦਾ ਬੂਥ ਨਾ ਲਾਈਏ ਕਿਉਂਕਿ ਪਿੰਡ ਦਾ ਮੁੰਡਾ, ਪਰ ਇੱਥੇ ਲਗਭਗ ਹਰ ਇੱਕ ਪਾਰਟੀ ਦਾ ਬੂਥ ਲੱਗਿਆ ਹੋਇਆ, ਹਰ ਇੱਕ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਵਰਕਰ ਨੇ, ਉਹ ਬੈਠੇ ਨੇ ਤੇ ਜਿਹੜੀ ਪੋਲਿੰਗ ਹੈ, ਜਿਹੜੀ VOTING ਹੈ, ਉਹ ਚੰਗੇ ਤਰੀਕੇ ਨਾਲ ਕਹਿੰਦੇ ਹੋ ਰਹੀ ਹੈ। ਤਸਵੀਰਾਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।